ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਫਰੈਂਡ ਤੁਹਾਡਾ ਆਪਣੇ ਚੈਨਲ ਤੇ, ਜਿਸ ਦਾ ਨਾਮ ਹੈ Daljit cooking and vlog। ਤੇ ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਗੋਭੀ ਦੀ ਸਬਜ਼ੀ। ਇਹ ਗੋਭੀ ਦੀ ਸਬਜ਼ੀ ਆਪਾਂ ਨਾ ਅਲੱਗ ਤਰੀਕੇ ਨਾਲ ਬਣਾਵਾਂਗੇ। ਬਣਾਉਂਦੇ ਤਾਂ ਤੁਸੀਂ ਸਾਰੇ ਜੇ, ਇਹਦਾ ਇੱਕ ਬਣਾਉਣ ਦਾ ਤਰੀਕਾ ਵਧੀਆ। ਅੱਜ ਕੱਲ੍ਹ ਦੀ ਚੜ੍ਹਦੇ ਸਿਆਲ ਦੀ ਜਿਹੜੀ ਗੋਭੀ ਨਾ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਅਸੀਂ ਲਈ ਹੈ ਮੇਰੇ ਖਿਆਲ ਕਿਲੋ ਕਿ ਡੇਢ ਕਿਲੋ ਗੋਭੀ, ਮੈਨੂੰ ਨਹੀਂ ਜ਼ਿਆਦਾ ਪਤਾ, ਉਹਨਾਂ ਘਰਦਿਆਂ ਲੈ ਕੇ ਦਿੱਤੀ ਹੈ। ਨਾਲ ਅੱਧਾ ਕਿਲੋ ਆਲੂ ਤੇ ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ। ਮੇਰਾ ਇਰਾਦਾ ਹੈ ਇਹੋ ਜਿਹੀ ਸਬਜ਼ੀ ਬਣਾਵਾਂ ਜਿਹੜੀਆਂ ਸਾਡੇ ਚੌਂਕੇ ਚੁੱਲ੍ਹੇ ਤੋਂ ਚੀਜ਼ਾਂ ਅਲੋਪ ਹੋ ਗਈਆਂ ਨੇ, ਬਹੁਤ ਹੁੰਦੀਆਂ ਸੀ, ਆਪਾਂ ਜਿਨ੍ਹਾਂ ਦਾ ਚੇਤਾ ਹੀ ਭੁਲਾ ਦਿੱਤਾ। ਅੱਜ ਮੁੜ ਤੋਂ ਮੈਂ ਉਹ ਚੀਜ਼ਾਂ ਲੈ ਕੇ ਉਹਦੇ ਨਾਲ ਸਬਜ਼ੀ ਬਣਾਵਾਂ ਤੇ ਤੁਹਾਡੇ ਨਾਲ ਕਰਦੇ ਅਸੀਂ ਵੀਡੀਓ ਸ਼ੇਅਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਨਾਲ ਦੇ ਨਾਲ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਤੇ ਸ਼ੁਰੂ ਕਰਦੇ ਹਾਂ ਫਰੈਂਡ ਅਸੀਂ ਇਹਦੀ Recipe. ਪਹਿਲਾਂ ਮੈਂ ਤੁਹਾਨੂੰ ਕੱਟ ਕੇ ਗੋਭੀ, ਆਲੂ, ਸਾਰਾ ਮਸਾਲਾ ਦਿਖਾ ਦਿੰਦੀ ਹਾਂ ਤੇ ਫਿਰ ਅਸੀਂ ਬਣਾਉਂਦੇ ਹਾਂ। ਠੀਕ ਹੈ।
ਜਦੋਂ ਨਾ ਤੁਸੀਂ ਗੋਭੀ ਕੱਟ ਕਰਦੇ ਜੇ ਨਾ, ਇਸ ਤਰ੍ਹਾਂ ਕਰਕੇ ਫੁੱਲ ਲਾਹ ਲੈਂਦੇ ਨਾ, ਆਹ ਜਿਹੜੇ ਟੰਡਲ ਹੁੰਦੇ ਨਾ ਗੋਭੀ ਦੇ, ਇਹਦੇ ਵਿੱਚ ਨਾ ਇਸ ਤਰ੍ਹਾਂ ਕਰਕੇ ਇੱਕ ਕੱਟ ਪਾ ਲਿਆ ਕਰੋ, ਕਿਉਂਕਿ ਜੇ ਸਾਡੀ ਗੋਭੀ ਦਾ ਜਿਹੜਾ ਮਸਾਲਾ ਹੈ ਇਹ ਟੰਡਲਾਂ 'ਚ ਵੀ ਰਚ ਜੇ ਤੇ ਸਾਡੀ ਗੋਭੀ ਸਾਨੂੰ ਫਿੱਕੀ ਜਿਹੀ ਨਾ ਲੱਗੇ। ਇਹ ਤਰੀਕਾ ਕੱਟਣ ਵੇਲੇ ਦੇਖ ਲਿਓ। ਆ ਦੇਖਿਓ, ਐਉਂ ਕਰਕੇ ਨਾ ਜ਼ਿਆਦਾ ਬਰੀਕ ਨਹੀਂ ਕੱਟਣੀ ਤੇ ਕੱਟ ਪਾ ਲੈਣੇ ਆ। ਇੱਧਰ ਅਸੀਂ ਪਿਆਜ਼ ਮੋਟੇ ਕੱਟ ਲਏ ਨੇ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਤੇ ਨਾਲ ਅਸੀਂ ਟੰਡਲ ਤੇ ਆਲੂ। ਟੰਡਲਾਂ ਤੋਂ ਬਿਨਾਂ ਤੇ ਮੈਂ ਕਹਿੰਦੀ ਗੋਭੀ ਦਾ ਐਡਾ ਸਵਾਦ ਹੀ ਨਹੀਂ, ਬਹੁਤ ਸਵਾਦ ਵਧਾ ਦਿੰਦੀ। ਹੁਣ ਅਸੀਂ ਉਹ ਧੋ ਲਈਆਂ ਸੀ ਸਬਜ਼ੀਆਂ। ਹੁਣ ਇੱਧਰ ਤੁਹਾਨੂੰ ਮੈਂ ਦੱਸਾਂਗੀ ਗੋਭੀ ਬਣਾਉਣ ਦਾ ਜਿਹੜਾ ਮੇਨ ਤਰੀਕਾ ਹੈ। ਜਿਸ ਤਰ੍ਹਾਂ ਗੋਭੀ ਤੁਹਾਡੀ ਅੱਜ ਕੱਲ੍ਹ ਦੀ ਹੋਵੇ ਭਾਵੇਂ ਲਾਸਟ ਵਾਲੀ ਹੋਵੇ, ਮੈਂ ਤੇ ਭਰ ਸਿਆਲ ਵੀ ਇਸ ਤਰ੍ਹਾਂ ਸੇਮ ਤਰੀਕੇ ਨਾਲ ਬਣਾਉਂਦੀ ਹਾਂ। ਇਹਨੂੰ ਨਾ ਚੰਗੀ ਤਰ੍ਹਾਂ ਧੋ ਕੇ ਇਹਨੂੰ ਅਸੀਂ ਉਬਾਲ ਲੈਣਾ ਹੈ। ਦੱਸਦੀ ਹਾਂ ਤੁਹਾਨੂੰ, ਇਹਨੂੰ ਨਾ ਧੋ ਕੇ ਇੱਕ ਵਾਰੀ ਉਬਾਲ ਕੇ ਫਿਰ ਇਹਨੂੰ ਅਸੀਂ ਛੰਨੀ ਰਾਹੀਂ ਛਾਣ ਲੈਣਾ ਹੈ ਤੇ ਉਬਾਲ ਕੇ ਇਹਨੂੰ ਸਾਫ਼ ਪਾਣੀ ਵਿੱਚ ਪਾ ਦਾਂਗੇ। ਇਹਦੇ ਨਾਲ ਗੋਭੀ ਨਾ ਥੋੜ੍ਹੀ ਜਿਹੀ ਸੋਫਟ ਵੀ ਹੋ ਜਾਂਦੀ ਹੈ ਤੇ ਜੇ ਇਹਦੇ ਵਿੱਚ ਕੋਈ ਵੀ ਸਪਰੇਅ, ਦਵਾਈ ਵਗੈਰਾ, ਤੁਹਾਨੂੰ ਪਤਾ ਹਰ ਕੋਈ ਸਬਜ਼ੀਆਂ 'ਤੇ ਛਿੜਕਦਾ ਹੀ ਛਿੜਕਦਾ ਹੈ, ਕੋਈ ਕੀੜਾ ਮਕੌੜਾ ਕੁਛ ਵੀ ਹੋਵੇ ਐਨ ਨਿਕਲ ਜਾਂਦਾ ਹੈ। ਦੇਖਿਓ ਜਿਹੜਾ ਪਾਣੀ ਨਾ ਇਹਦਾ ਜਦੋਂ ਮੈਂ ਰੱਖ ਦਿੱਤਾ ਇੰਡਕਸ਼ਨ 'ਤੇ, ਜਿੰਨਾ ਤੱਕ ਇਹਦੇ ਰੇਝਾ ਨਹੀਂ ਨਾ ਆਏਗਾ, ਉਬਾਲਾ ਨਹੀਂ ਆਏਗਾ, ਓਨਾ ਚਿਰ ਅਸੀਂ ਇਹਨੂੰ ਉਬਾਲਾਂਗੇ। ਵਿੱਚ ਨਾਲ ਪਾ ਦਿਓ ਨਮਕ ਤੇ ਇਹਦੇ ਨਾਲ ਜਦੋਂ ਰਿੱਝਦਾ ਤੁਹਾਨੂੰ ਮੈਂ ਦਿਖਾਉਂਦੀ ਹਾਂ ਉਹ ਵੀ। ਆਹ ਦੇਖਿਓ, ਉਬਾਲਾ ਆ ਗਿਆ, ਰਿੱਝ ਗਿਆ, ਝੱਗ ਜਿਹੀ ਉੱਪਰ ਦੇਖ ਲਓ ਆ ਜਾਂਦੀ ਨਾ। ਇਹ ਗੋਭੀ ਜਦੋਂ ਵੀ ਬਣਾਉਣੀ ਹੈ, ਮੇਰਾ ਤਾਂ ਤਰੀਕਾ ਸੇਮ ਇਹੋ ਹੀ ਆ, ਭਾਵੇਂ ਭਰ ਸਿਆਲ ਬਣਾਵਾਂ, ਭਾਵੇਂ ਸਟਾਰਟਿੰਗ 'ਤੇ ਭਾਵੇਂ ਲਾਸਟ 'ਤੇ। ਤੇ ਹੁਣ ਇੱਧਰ ਅਸੀਂ ਆ ਗਏ, ਅੱਜ ਬਣਾਵਾਂਗੇ ਚੁੱਲ੍ਹੇ 'ਤੇ। ਬਹੁਤ ਚਿਰ ਬਾਅਦ ਚੁੱਲ੍ਹਾ ਬਾਲਿਆ। ਜਿਹੜੀਆਂ ਚੀਜ਼ਾਂ ਕਹਿ ਰਹੇ ਸੀ ਨਾ ਮੈਂ ਅਲੋਪ ਹੋ ਗਈਆਂ ਸਾਡੇ ਘਰਾਂ 'ਚੋਂ, ਚੌਂਕੇ ਚੁੱਲ੍ਹਿਆਂ 'ਚੋਂ, ਅੱਜ ਮੈਂ ਕਿਹਾ ਮੁੜ ਲੈ ਕੇ ਆਵਾਂ ਕੂੰਡਾ, ਡੰਡਾ ਤੇ ਚੁੱਲ੍ਹਾ। ਇੱਥੇ ਬਣਾਵਾਂਗੇ ਅਸੀਂ ਸਬਜ਼ੀ। ਚੁੱਲ੍ਹੇ ਦੀ ਸਬਜ਼ੀ ਤੇ ਗੈਸ ਨਾਲੋਂ ਨੱਬੇ ਪਰਸੈਂਟ ਜ਼ਿਆਦਾ ਸਵਾਦ ਬਣਦੀ ਹੈ।
ਤੇ
ਗੈਸ ਦੀ ਸਬਜ਼ੀ ਤੇ ਚੁੱਲ੍ਹੇ ਦੀ ਸਬਜ਼ੀ ਤੇ ਫੁਲਕਾ ਲਾ ਕੇ ਦੇਖ ਲਿਓ ਚੁੱਲ੍ਹੇ ਨੂੰ, ਰੋਟੀ ਆਪਾਂ ਨੂੰ ਪਚਣ 'ਚ ਵੀ ਵਧੀਆ ਲੱਗਦੀ ਹੈ ਤੇ ਸਵਾਦ ਵੀ ਜ਼ਿਆਦਾ ਹੁੰਦਾ ਹੈ।
ਜਦੋਂ ਲੋਟ ਹੋ ਜਾਏਗਾ ਪਤਾ ਚੱਲ ਗਿਆ ਤੁਹਾਨੂੰ।
ਪਰ ਬਣਾ ਇੱਧਰ ਸਾਡੀ ਗੋਭੀ ਵੀ ਉਬਲ ਚੁੱਕੀ, ਤੁਹਾਨੂੰ ਜਿਸ ਤਰ੍ਹਾਂ ਉਬਾਲਾ ਆ ਚੁੱਕਾ, ਇਹਨੂੰ ਅਸੀਂ ਛੰਨੀ ਰਾਹੀਂ ਛਾਣ ਕੇ ਤੇ ਰੱਖ ਲਾਂਗੇ। ਤੇ ਹੁਣ ਅਸੀਂ ਚਲੋ ਠੀਕ ਹੈ, ਇੱਥੇ ਸਟਾਰਟਿੰਗ ਕਰਦੇ ਹਾਂ ਅਸੀਂ ਗੋਭੀ ਦੀ ਸਬਜ਼ੀ ਬਣਾਉਣਾ, ਉਹ ਵੀ ਅੱਜ ਚੁੱਲ੍ਹੇ।
ਗੋਭੀ ਨਹੀਂ ਖਾਈ ਦੀ ਹੁੰਦੀ। ਕੜਾਈ ਰੱਖ ਦਿੱਤੀ ਆਪਾਂ ਗਰਮ ਤੇ ਹੁਣ ਮੇਰਾ ਅੰਸ਼ ਬਣੇਗਾ ਕੈਮਰਾਮੈਨ। ਅੰਸ਼, ਫੋਕਸ your ਕੜਾਈ। ਸਮਾਨ ਅਸੀਂ ਸਾਰਾ ਲੈ ਲਿਆ ਹੈ, ਆ ਦੇਖ ਲਓ, ਤੇ ਕੈਮਰਾਮੈਨ ਵੀ ਸਾਡਾ।
ਕੜਾਈ ਰੱਖ ਦਿੱਤੀ ਆਪਾਂ ਚੁੱਲ੍ਹੇ ਤੇ ਤੇ ਅੱਗ ਮੱਚ ਰਹੀ ਹੈ ਬਹੁਤ ਜ਼ਿਆਦਾ ਤੇਜ਼। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਤੇਲ ਜਿੰਨਾ ਕੁ ਸਾਨੂੰ ਜ਼ਰੂਰਤ ਹੈ। ਗੋਭੀ ਸੀ ਸਾਡੀ ਜ਼ਿਆਦਾ, ਤੇਲ ਅਸੀਂ ਪਾਇਆ ਹਿਸਾਬ ਨਾਲ। ਤੇ ਹੁਣ ਅਸੀਂ ਉਹੀ ਹਲਵਾਈ ਸਟਾਈਲ ਪਹਿਲਾ ਸਮੇਂ ਵਾਲਾ, ਉਦੋਂ ਘਰਾਂ 'ਚ ਕੂੰਡੇ ਡੰਡੇ ਬੜੇ ਖੜਕਦੇ ਹੁੰਦੇ ਸੀ, ਮੈਨੂੰ ਤੇ ਆਪ ਚੇਤਾ, ਮੈਂ ਕੁਆਰੀ ਸੀ, ਝੱਟ ਹੀ ਕੂੰਡੇ ਡੰਡੇ ਦਾ ਮਸਾਲਾ ਕੁੱਟ ਕੇ ਤੜਕੇ ਲਾਣੇ ਸਬਜ਼ੀਆਂ ਨੂੰ ਤੇ ਸਬਜ਼ੀਆਂ ਬੜੀਆਂ ਸਵਾਦ ਬਣਦੀਆਂ। ਹੁਣ ਤੇ ਨਾ ਆਹ ਜਿਹੜੇ ਗ੍ਰਾਈਂਡਰ ਚੱਲ ਗਏ, ਚਿਲੀ ਕਟਰ ਚੱਲ ਗਏ, ਉਹ ਜਿਹੜਾ ਧਾਗਾ ਖਿੱਚ ਕੇ ਮਿਕਸਰ 'ਚ ਚੱਲ ਪਏ ਆ, ਮਿਕਸੀਆਂ ਚੱਲ ਪਈਆਂ, ਇਹਨੇ ਤੁਹਾਡੀਆਂ ਚੀਜ਼ਾਂ ਹੀ ਅਲੋਪ ਹੀ ਕਰ ਛੱਡੀਆਂ ਨੇ। ਤੇ ਹੁਣ ਇਹਦੇ ਵਿੱਚ ਪਾਤਾ ਗਰਮ ਤੇਲ 'ਚ ਪਹਿਲਾਂ ਅਸੀਂ ਜੀਰਾ। ਤੇਲ ਬਹੁਤ ਜ਼ਿਆਦਾ ਗਰਮ ਸੀ, ਇਹ ਗੱਲ ਦਾ ਤੁਸੀਂ ਧਿਆਨ ਰੱਖਿਓ। ਬਾਅਦ 'ਚੋਂ ਮੈਂ ਕੜਾਈ ਉਤਾਰ ਦਿੱਤੀ ਸੀ। ਫਿਰ ਮੈਂ ਪਾਤਾ ਲਸਣ, ਲਸਣ ਵੀ ਐਨ ਭੁੱਜ ਚੁੱਕਾ ਸੀ ਤੇ ਨਾਲ ਫਿਰ ਕੁੱਟ ਕੇ ਨਾਲ ਹੀ ਪਾ ਦਿੱਤਾ ਅਦਰਕ। ਇਹ ਤਰੀਕੇ ਤੁਸੀਂ ਵੀ ਅਜ਼ਮਾਇਓ। ਆ ਦੇਖੋ, ਲਸਣ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ, ਚਲੋ ਪਰ ਕੋਈ ਨਹੀਂ। ਬਾਅਦ 'ਚ ਮੈਂ ਕੜਾਈ ਉਤਾਰ ਕੇ ਪਿਆਜ਼ ਕੁੱਟ ਲਏ ਸੀ। ਜਦੋਂ ਅਸੀਂ ਕੁੱਟ ਕੇ ਤੜਕਾ ਪਾਉਂਦੇ ਨਾ, ਇਹਦਾ ਇੱਕ ਇਹ ਕਾਰਨ ਹੈ, ਜਦੋਂ ਅਸੀਂ ਜ਼ਿਆਦਾ ਕੁੱਟ ਕੇ ਤੜਕਾ ਪਾਉਂਦੇ ਹਾਂ ਕਿ ਸਾਡੀ ਸਬਜ਼ੀ 'ਚ ਤੜਕਾ ਰਚ ਬਹੁਤ ਜਾਂਦਾ। ਅਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹਾਂ ਨਾ, ਪਰ ਕੁੰਡੇ ਡੰਡੇ ਦੇ ਕੁੱਟੇ ਦਾ ਸਵਾਦ ਹੀ ਅਲੱਗ ਆ। ਹੁਣ ਮੈਂ ਪਾ ਦਿੱਤੇ ਆ ਪਿਆਜ਼। ਇੱਕ ਜਦੋਂ ਅਸੀਂ ਚੁੱਲ੍ਹੇ 'ਤੇ ਸਬਜ਼ੀ ਬਣਾਉਂਦੇ ਨਾ, ਇੰਨੀ ਜ਼ਿਆਦਾ ਤੇਜ਼ ਅਤੇ ਫਾਸਟ ਜਲਦੀ ਬਣ ਜਾਂਦੀ ਹੈ। ਅਤੇ ਛੇ ਵਜੇ ਤੱਕ, ਸਾਢੇ ਕੁ ਪੰਜ ਮੈਂ ਲੱਗੀ ਸੀ, ਮੇਰੇ ਖਿਆਲ ਪੰਦਰਾਂ ਵੀਹਾਂ ਮਿੰਟਾਂ 'ਚ ਸਬਜ਼ੀ, ਚੁੱਲ੍ਹੇ ਦਾ ਸੇਕ ਜ਼ਿਆਦਾ ਹੁੰਦਾ ਕੜਾਹੀ ਨੂੰ, ਗੈਸ ਦਾ ਜਾਂ ਥੋੜ੍ਹਾ ਸੇਕ ਲੱਗਣਾ। ਅਤੇ ਇੱਧਰ ਹੁਣ ਵਾਰੀ ਆ ਗਈ ਹਰੀਆਂ ਮਿਰਚਾਂ ਦੀ। ਇਹਨੂੰ ਵੀ ਅਸੀਂ ਕੁੱਟ ਕੇ, ਸੱਚੀ ਅੱਗੇ ਦਾਲ 'ਚ ਵੀ ਅਸੀਂ ਹਰੀਆਂ ਮਿਰਚਾਂ ਕੁੱਟ ਕੇ ਪਾਉਣੀਆਂ ਇਸ ਤਰ੍ਹਾਂ, ਇਹ ਹਰ ਸਬਜ਼ੀ ਸੁੱਕੀ 'ਚ ਵੀ ਅਤੇ ਬੜਾ ਸਵਾਦ ਹੀ। ਹੁਣ ਤਾਂ ਮੈਂ ਤਾਂ ਨਾ ਬੜੇ ਚਿਰ ਦਾ ਕੰਮ ਛੱਡੇ ਆ ਅਤੇ ਮੈਂ ਅੱਜ ਫੇਰ ਕਰਕੇ ਦੇਖਦੇ ਆ, ਕੁੰਡੇ ਡੰਡੇ ਨੂੰ ਮੁੜ ਵਾਪਸ ਲੈ ਕੇ ਆਉਂਦੇ ਹਾਂ। ਦੇਖਿਓ, ਤੜਕਾ ਮੇਰਾ ਭੁੱਜ ਚੁੱਕਾ, ਤੁਹਾਨੂੰ ਇਹ ਦਿਖਾਈ ਦੇ ਰਿਹਾ। ਤੇ ਇਹਦੇ ਵਿੱਚ ਪਾ ਦਾਂਗੇ ਹੁਣ ਅਸੀਂ ਹਰੀਆਂ ਮਿਰਚਾਂ। ਅਤੇ ਫਿਰ ਜਿਹੜਾ ਜਦੋਂ ਸਾਡਾ ਕੁੰਡਾ ਲਿਬੜਿਆ ਹੁੰਦਾ ਸੀ ਨਾ ਤੜਕੇ ਨਾਲ ਹਰੀਆਂ ਮਿਰਚਾਂ ਨਾਲ, ਉਹ 'ਚ ਆਪਾਂ ਪਾਉਣਾ ਥੋੜ੍ਹਾ ਜਿਹਾ ਪਾਣੀ ਅਤੇ ਉਹ ਪਾਣੀ ਅਸੀਂ ਪਾ ਦੇਣਾ ਸਬਜ਼ੀ ਵਿੱਚ, ਵੇਸਟ ਨਹੀਂ ਕੁਝ ਕਰੀਦਾ। ਤੇ ਹੁਣ ਵੀ ਮੈਂ ਇਸ ਤਰ੍ਹਾਂ ਸੇਮ ਕੀਤਾ। ਪਹਿਲਾਂ ਪਾ ਦਾਂਗੇ ਅਸੀਂ ਮਸਾਲੇ, ਨਮਕ, ਹਲਦੀ, ਗਰਮ ਮਸਾਲਾ ਤਾਂ ਦੇਗੀ ਮਿਰਚ ਸਵਾਦ ਅਨੁਸਾਰ, ਜੋ ਜੋ ਸਮਾਨ ਜਿੰਨਾ ਜਿੰਨਾ ਤੁਸੀਂ ਪਾਉਣਾ ਤੁਹਾਨੂੰ ਸਮਝ ਹੁੰਦੀ ਹੈ। ਮੈਂ ਹਰ ਵੀਡੀਓ 'ਚ ਕਹਿੰਦੀ ਕਿਉਂਕਿ ਹਰੇਕ ਨੂੰ ਸਮਝ ਹੁੰਦੀ ਸਬਜ਼ੀ, ਕਿਤੇ ਹੀ ਹੈ ਕਿਸੇ ਦਾ ਤਰੀਕਾ ਅਲੱਗ ਹੋ ਸਕਦਾ ਹੈ, ਬਣਾਉਣਾ ਤਾਂ ਹਰੇਕ ਨੂੰ ਆਉਂਦਾ ਹੀ ਹੁੰਦਾ ਹੈ।
ਆ ਦੇਖੋ, ਤੜਕਾ ਐਨ ਭੁੱਜ ਕੇ, ਚੁੱਲ੍ਹੇ ਦੀ ਇਹ ਨਜ਼ਾਰਾ, ਤੜਕਾ ਬੜੀ ਵਧੀਆ ਭੁੱਜਦਾ।
ਇੱਧਰ ਹੁਣ ਅਸੀਂ ਜਿਹੜਾ ਕੁੰਡੇ ਡੰਡੇ ਵਾਲਾ ਪਾਣੀ ਸੀ ਨਾ, ਉਹ ਵੀ ਅਸੀਂ ਪਾ ਦਾਂਗੇ ਤੜਕੇ 'ਚ।
ਤੇ ਹੁਣ ਇਹਦੇ ਚ ਪਾ ਦਾਂਗੇ ਅਸੀਂ
ਦੇਖ ਸਕਦੇ ਤੜਕਾ ਨਾਲ ਦੀ ਨਾਲ ਭੁੱਜ ਰਿਹਾ ਹੈ, ਅੱਗ ਬਹੁਤ ਸੋਹਣੀ ਮੱਚ ਰਹੀ ਸੀ।
ਗੰਢਾ।
ਆ ਦੇਖ, ਕੁੰਡੇ ਡੰਡੇ ਦਾ ਪਾਣੀ 'ਚ ਹੱਥ ਮਾਰ ਕੇ ਦੇ ਵਿੱਚ ਪਾ ਦਿੱਤਾ। ਇਹ ਵੀ ਇੱਕ ਬੜਾ ਫਲੇਵਰ ਹੁੰਦਾ ਜੀ ਚੀਜ਼ ਦਾ।
ਤੜਕੇ ਨੂੰ ਅਸੀਂ ਇੱਥੇ ਭੁੰਨਦੇ ਜਾਵਾਂਗੇ, ਨਾਲ ਨਾਲ ਹਿਲਾਉਂਦੇ। ਤੜਕਾ ਤੇ ਬਹੁਤ ਜਲਦੀ ਭੁੱਜ ਗਿਆ ਸੀ ਨਾ, ਅੱਗ ਬਹੁਤ ਤੇਜ਼ ਹੈ। ਹੁਣ ਸਾਡਾ ਤੜਕਾ ਗਿਆ ਭੁੱਜ ਤੇ ਹੁਣ ਇਸ ਤੇ ਪਹਿਲਾਂ ਪਾ ਦਾਂਗੇ ਅਸੀਂ ਟੰਡਲ। ਟੰਡਲ ਨੂੰ ਅਸੀਂ ਦੋ ਕੁ ਮਿੰਟ ਦਾ ਸੇਕ ਦਵਾਵਾਂਗੇ। ਟੰਡਲ ਨੂੰ ਅਸੀਂ ਭੁੰਨਦੇ ਜਾਵਾਂਗੇ ਤੜਕੇ 'ਚ ਹੀ। ਇਹ ਤੜਕੇ 'ਚ ਟੰਡਲ ਜਿੰਨੇ ਭੁੱਜ ਕੇ ਰਚ ਜਾਣਗੇ, ਓਨੇ ਸਬਜ਼ੀ ਦਾ ਸਵਾਦ ਵੱਧ ਜਾਏਗਾ। ਹੁਣ ਟੰਡਲ ਸਾਡੇ ਭੁੱਜ ਚੁੱਕੇ ਨੇ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਆਲੂ। ਹੁਣ ਆਲੂ ਨੂੰ ਅਸੀਂ ਪੰਜ ਮਿੰਟ ਸੇਕ ਦਵਾਵਾਂਗੇ, ਕਿਉਂਕਿ ਗੋਭੀ ਅਸੀਂ ਉਬਲੀ ਹੋਈ ਹੈ, ਤੁਹਾਨੂੰ ਵੀ ਪਤਾ ਹੈ, ਉਹ ਸੋਫਟ ਹੋਈ ਹੋਈ ਹੈ। ਇਸ ਕਰਕੇ ਪਹਿਲਾਂ ਅਸੀਂ ਟੰਡਲ ਤੇ ਬਾਅਦ 'ਚੋਂ ਅਸੀਂ ਆਲੂ, ਇਹਨੂੰ ਵੀ ਤੜਕੇ ਵਿੱਚ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ ਤੇ ਨਾਲ ਦੀ ਨਾਲ ਹਿਲਾਉਂਦੇ ਜਾਵਾਂਗੇ। ਇਹਨੂੰ ਥਾਲੀ ਪਲੇਟ ਨਾਲ ਢੱਕ ਦਿਓ। ਅੱਗ ਸਾਡੀ ਬੜੀ ਤੇਜ਼ ਸੀ, ਬਸ ਇਹੋ ਅੱਗ ਜਿਹੜੀ ਮੱਚ ਗਈ ਮੱਚ ਗਈ, ਬਾਅਦ 'ਚ ਇਹਦੇ 'ਤੇ ਗੋਭੀ ਮੱਠੀ ਹੋ ਜਾਣੀ ਸੀ ਤੇ ਅੱਗ ਨੇ ਵਧੀਆ ਗੋਭੀ ਪਕਾ ਦੇਣੀ ਸੀ। ਆ ਦੇਖਿਓ, ਆਲੂ ਵੀ ਸਾਡੇ ਅੱਗੇ ਨਾਲ ਕਲਰ ਚੇਂਜ ਹੋ ਗਿਆ, ਹੋ ਰਹੀ। ਇਹਨੂੰ ਮੈਂ ਨਾ ਢੱਕ ਕੇ ਦੇਖ ਰਹੀ ਸੀ ਜਿਹੜੇ ਪੱਕੇ ਆ ਕਿ ਨਹੀਂ। ਫਿਰ ਇਹਨੂੰ ਮੈਂ ਥਾਲੀ ਨਾਲ ਦੋ ਮਿੰਟ ਲਈ ਫਿਰ ਸੇਕ ਦਵਾਇਆ, ਢੱਕ ਦਿੱਤੇ। ਤੇ ਹੁਣ ਸਾਡੇ ਆਲੂ ਵੀ ਹੋ ਚੁੱਕੇ, ਇੱਥੇ ਤੁਸੀਂ ਦੇਖ ਸਕਦੇ ਜੇ। ਤੇ ਇੱਥੇ ਮੈਂ ਤੁਹਾਨੂੰ ਗੋਭੀ ਦਿਖਾ ਰਹੀ ਹਾਂ ਪਹਿਲਾਂ, ਦੇਖਿਓ ਸੌਫਟ ਹੈ ਨਾ, ਇਸ ਲਈ ਇਹਨੂੰ ਥੋੜ੍ਹਾ ਦਮ ਹੀ ਦਵਾਉਣਾ ਹੈ। ਆਲੂ ਤੇ ਟੰਡਲ ਅਸੀਂ ਚੰਗੀ ਤਰ੍ਹਾਂ ਭੁੰਨ ਲੈਣੇ ਆ। ਆ ਦੇਖੀ, ਆਲੂ ਮੈਨੂੰ ਪਤਾ ਲੱਗ ਗਿਆ ਹੋ ਗਏ। ਹੁਣ ਅਸੀਂ ਪਾ ਦਾਂਗੇ ਗੋਭੀ, ਇਹਨੂੰ ਵੀ ਅਸੀਂ ਹਿਲਾ ਦਾਂਗੇ। ਇਹ ਹਲਵਾਈ ਸਟਾਈਲ ਗੋਭੀ ਜਿਹੜੀ ਤੁਸੀਂ ਵਿਆਹਾਂ 'ਚ ਖਾਂਦੇ ਹੋਗੇ, ਆਪਾਂ ਨੂੰ ਕਿੰਨੀ ਸਵਾਦ ਲੱਗਦੀ, ਉਹ ਵਾਲਾ ਤਰੀਕਾ ਜੇ। ਜ਼ਰੂਰ ਤੁਸੀਂ ਵੀ ਟਰਾਈ ਕਰਿਓ। ਨਾਲੇ ਨਾ ਮੈਨੂੰ ਤੁਹਾਡੇ ਅੱਗੇ ਰਿਕੁਐਸਟ ਹੀ ਹੈ, ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਤੇ ਜੇ ਚੈਨਲ 'ਤੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਇਹੋ ਜਿਹੀਆਂ ਨੂੰ ਪਿਆਰ ਦਿੰਦੇ ਜੇ, ਇਸ ਲਈ ਮੈਂ ਸੋਚਿਆ ਇਹ ਕੋਸ਼ਿਸ਼ ਹੀ ਕੀਤੀ, ਉਸ ਤਰ੍ਹਾਂ ਮੈਂ ਗੈਸ 'ਤੇ ਬਣਾਉਣੀ ਹੈ, ਮੈਂ ਤੁਹਾਡਾ ਕਰਕੇ ਸਪੈਸ਼ਲ ਚੁੱਲ੍ਹੇ 'ਤੇ ਬਣਾਈ ਤੇ ਕੁੰਡੇ ਡੰਡੇ 'ਚ ਬਣਾਈ। ਮੈਂ ਕਿਹਾ ਨਹੀਂ, ਅੱਜ ਇਹ ਚੀਜ਼ ਦਿਖਾਣੀ ਹੈ। ਆ ਦੇਖਿਓ, ਹੁਣ ਨਾਲ ਦੀ ਨਾਲ ਇਹਨੂੰ ਸੋ ਹੌਲ ਹਲਕੀ ਹਲਕੀ ਹਿਲਾਵਾਂਗੇ, ਜ਼ਿਆਦਾ ਤੇਜ਼ ਨਹੀਂ, ਤਾਂ ਜੋ ਹੁਣ ਅੱਗ ਸਾਡੀ ਇਹੋ ਮੱਚਦੀ। ਹੁਣ ਇਹਦੇ ਵਿੱਚ ਅਸੀਂ ਨਾ ਗੋਹਾ ਲਾਇਆ, ਨਾ ਕੋਈ ਲੱਕੜ, ਨਾ ਕੁਛ, ਇਹਦੇ ਨਾਲ ਹੀ ਸਾਡੀ ਸਬਜ਼ੀ ਪੱਕ ਕੇ ਐਨ ਤਿਆਰ ਹੋ ਜਾਣੀ। ਬਸ ਇਹਨੂੰ ਅਸੀਂ ਢੱਕ ਦੇਣਾ ਹੈ, ਜਲਦੀ ਇਹਨੂੰ ਹਿਲਾਉਣਾ ਨਹੀਂ ਹੈ ਤੇ ਢੱਕ ਦਾਂਗੇ। ਆ ਮੇਰੇ ਪੁੱਤ ਨੇ ਮੈਨੂੰ ਪੰਜਾਹ ਰੁਪਏ ਕਮਾ ਕੇ ਦਿੱਤੇ, ਆਪਣੇ ਦਾਦੇ ਕੋਲ ਕੰਮ ਕਰਦਾ ਸੀ ਤੇ ਡੈਡੀ ਪੰਜਾਹ ਦਿੱਤੇ ਫੜਾ ਗਿਆ। ਆ ਦੇਖਿਓ, ਤਾਂ ਛੇ ਵਜੇ ਹਨੇਰਾ ਹੋ ਜਾਂਦਾ, ਹਨੇਰਾ ਵੀ ਹੋਈ ਜਾਂਦਾ ਸੀ, ਮਗਰ ਫਿਰ ਹਿਲਾਤੀ, ਫਿਰ ਇਹਨੂੰ ਢੱਕ ਦਿੱਤੀ। ਤੇ ਹੁਣ ਦੇਖਿਓ, ਇੱਥੇ ਸਾਡੀ ਸਬਜ਼ੀ ਬਣ ਚੁੱਕੀ ਹੈ। ਇਹਨੂੰ ਮੈਂ ਨਾ ਮੱਠੇ ਜਿਹੇ ਸੇਕ 'ਤੇ ਕੰਮ ਕਰਦਾ ਰਹਿੰਦਾ ਸੀ ਤੇ ਬਾਅਦ 'ਚੋਂ ਅਸੀਂ ਅੰਦਰ ਲੈ ਗਏ ਸੀ, ਉਹ ਤੁਹਾਨੂੰ ਦਿਖਾਉਂਦੇ ਹਾਂ। ਚਲੋ ਠੀਕ ਹੈ ਫਰੈਂਡ, ਇਸ ਤਰ੍ਹਾਂ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ 'ਚ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ।
ਵੀਡੀਓ ਬਣ ਕੇ ਤਿਆਰ, ਦੇਖਿਓ। ਇਹਦੀ ਤੁਹਾਡੇ ਨਾਲ ਕਰਾਂਗੇ ਅਸੀਂ ਵੀਡੀਓ ਸ਼ੇਅਰ।
ਛੇਤੀ ਛੇਤੀ ਪਾ ਦੋ।
ਤੇ ਅੰਸ਼ ਟੇਸਟ ਕਰਕੇ ਤੁਹਾਨੂੰ ਦੱਸੇਗਾ।
ਨਹੀਂ, ਮਾੜੀ ਹੋਰ ਟੇਸਟ ਚੰਗੀ ਤਰ੍ਹਾਂ ਪਤਾ ਲੱਗ ਜੂ, ਇਹਨੇ ਮੈਨੂੰ ਪਤਾ ਨਹੀਂ ਲੱਗਣਾ।
ਨਹੀਂ, ਰੋਟੀ ਨਾ ਖਾਣੀ।